ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਜਿਹੜੀ ਇੱਕ ਤੁਹਾਨੂੰ ਕੱਟੀ ਦੀ ਵੀਡੀਓ ਸਾਂਝੀ ਕਰਨੀ ਹੈ ਨਾ, ਇੱਕ ਤਾਂ ਇਹ ਹੈ ਵੀ ਕੱਟੀ ਦੇਖਣੀ ਪਰਖਣੀ ਪੂਰੀ ਫੁੱਲ ਸ਼ੌਕੀਨ ਮਿਲੂ ਤੁਹਾਨੂੰ, ਠੀਕ ਆ। ਦੂਜੀ ਗੱਲ, ਕੱਟੀ ਪ੍ਰੋਪਰ ਸਾਰੇ ਰਿਕਾਰਡ ਦੀ ਤੁਹਾਨੂੰ ਮਿਲੂਗੀ। ਜਿਹੜੇ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ, ਉਹਨਾਂ ਵਾਸਤੇ ਇਹ ਕੱਟੀ ਨਗੀਨਾ ਕਹ ਲਓ, ਤੋਹਫਾ ਕਹ ਲਓ, ਚੰਗੀ ਕੱਟੀ ਕਹ ਲਓ, ਠੀਕ ਆ। ਤੇ ਬਾਕੀ ਡਿਟੇਲ ਜੋ ਹੋਊਗੀ ਮਾਲਕ ਸਾਂਝੀ ਕਰ ਦਾਂਗੇ, ਤੇ ਤਸੱਲੀ ਕਰਨੀ, ਮਨ ਖੜਾਉਣਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਹੈ ਜੀ। ਤੇ ਬਾਕੀ ਆ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ ਗਈ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਬਾਈ?
ਹਾਂਜੀ, ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਹੈਗਾ ਜੀ ਮੇਰਾ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਹਾਂਜੀ, ਤੇ ਮੋਬਾਈਲ ਨੰਬਰ ਹੈਗਾ 8।
ਤੇ ਮੋਬਾਈਲ ਨੰਬਰ ਹੈਗਾ 98882 24013 ਵੀਰੇ।
ਹਾਂਜੀ, ਠੀਕ ਆ। ਅੱਜ ਇੱਕ ਕੱਟੂ ਵੇਚਣੀ ਸਿਰਫ, ਜਿਹੜੀ ਆਪਾਂ 3 ਕੁ ਦਿਨ ਪਹਿਲਾਂ ਚਾਰ ਕੱਟਾਂ ਦੀ ਵੀਡੀਓ ਪਾਈ ਸੀਗੀ, ਚਾਰੇ ਵਿਕ ਗਈਆਂ ਸੀ।
ਹਾਂਜੀ, ਇੱਕ ਹੀ ਕੱਟੀ। ਚਾਰ ਕੱਟੀਆਂ ਦੀ ਪਾਈ ਸੀ ਜੀ, ਚਾਰੇ ਵਿਕ ਗਏ ਸੀ।
ਠੀਕ ਹੈ, ਠੀਕ ਆ। ਤੇ ਹੁਣ ਆਹ ਕੱਟੀ ਜਿਹੜੀ ਲਿਆਂਦੀ ਹੈ ਤੂੰ, ਇਹ ਜਿਵੇਂ ਗੱਲ ਕਰਦਾ ਤੂੰ ਮੇਰੇ ਕੋਲ ਪਹਿਲਾਂ ਬੈਠ ਕੇ ਵੀ ਇਹ ਕੱਟੀ ਮੈਂ ਰਿਕਾਰਡ ਦੀ ਲੈ ਕੇ ਆਇਆ। ਇੱਕ ਕੱਟੀ ਆ ਪਹਿਲਾਂ ਵੀ ਆਪਾਂ ਇੱਕ ਕੱਟੀ ਰਿਕਾਰਡ ਦੇ ਵਿੱਚ ਚੰਗੀ ਹੈ ਨਾ, ਉਹ ਕਾਲੀ, ਉਹ ਵੀ ਜੈਡ ਬਲੈਕ ਸੀਗੀ।
ਹਾਂ, ਇਹ ਫੁੱਲ ਰਿਕਾਰਡ। ਹਾਂ, ਉਹ ਵੀ ਜੈਡ ਬਲੈਕ ਸੀਗੀ ਜੀ।
ਠੀਕ ਹੈ। ਤੇ ਇਹ ਹੁਣ ਕੀ ਡਿਟੇਲ ਹੈ ਇਹਦੀ?
ਇਹ 1.5 ਸਾਲ ਦੀ ਹੋ ਗਈ ਜੀ ਕੱਟੀ।
ਉਮਰ 1.5 ਸਾਲ ਹੈ ਤੇ ਆ ਗਈ ਜੈਡ ਬਲੈਕ ਹੈ ਸਾਰੀ ਨਾ, ਸ਼ਾਹ ਕਾਲੀ ਆ ਗਈ।
ਹਾਂ ਹਾਂ, ਆ ਗਈ। ਹਾਂਜੀ, ਸ਼ਾਹ ਕਾਲੀ ਆ ਗਈ।
ਠੀਕ ਹੈ। ਕੀ ਮਦਰ ਮਿਲਕ ਕੀ ਆ, ਪਿਓ ਕਿਹੜਾ ਦਾ?
ਜਿਹੜੀ ਇਹਦੀ ਮਦਰ ਸੀਗੀ ਉਹ ਸੀਗੀ ਪੰਚਾਇਤੀ ਬੁੱਲ ਦੀ, ਠੀਕ ਹੈ।
ਠੀਕ ਹੈ,
ਜਿਹੜੀ ਹੁਣ ਇਹ ਆਪ ਖੁਦ ਆ ਗਈ, ਇਹ ਮੰਨ ਲਾ ਵੀ ABC ਦਾ ਭੀਮ ਬੁੱਲ ਦੀ ਹੈ ਜੀ।
ਹਾਂ ਠੀਕ ਹੈ। ABC ਦੇ ਭੀਮ ਬੁੱਲ ਦੀ ਮਿੱਤਰੋ ਆਪ ਆ ਗਈ, ਤੇ ਮਦਰ ਸੀ ਜਿਹੜੀ ਉਹ ਵੀ ਜੈਡ ਬਲੈਕ ਸੀ, ਵਧੀਆ ਕੱਦ।
ਹਾਂਜੀ ਹਾਂ, ਜੈਡ ਬਲੈਕ ਜਮਾ ਜੀ। ਦੁੱਧ ਦਾ ਰਿਕਾਰਡ ਸੀਗਾ ਜਿਹੜਾ 17 ਕਿਲੋ ਦਾ ਸੀਗਾ ਜੀ।
ਠੀਕ ਹੈ, ਠੀਕ ਹੈ। 17, 16, 17 ਕਿਲੋ ਮੱਝ ਚੰਗੀ ਹੋਈਗੀ।
ਹਾਂਜੀ, ਪੰਚਾਇਤ, ਹਾਂ, ਹਰਿਆਣੇ ਦੀ ਪੰਚਾਇਤੀ ਬੋਲਦੀ ਸੀ।
ਸੀਓ ਪੰਚਾਇਤੀ ਹਰਿਆਣੇ ਜੋ। ਠੀਕ ਆ। ਉਮਰ 1.5 ਸਾਲ, ਦੰਦੋਂ ਖੀਰੀ ਆ ਗਈ।
ਹਾਂਜੀ,
ਲੈ ਮਤਲਬ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਮੱਥਾ ਮੁੱਥਾ ਚੈੱਕ ਕਰ ਲਓ, ਸਿੰਗ ਦੇਖੋ ਬਿਲਕੁਲ ਐਨ ਨਾਲ ਹੀ ਲੱਗੇ ਪਏ, ਜਿਵੇਂ 1.5 ਸਾਲ ਦੀ ਕੱਟੀ ਆ ਨਾ, ਤੇ ਦੇਖਣ ਦਾ ਤਾਂ ਐਂ ਲੱਗੂ ਜਿਵੇਂ ਘੱਟੋ ਘੱਟ 2.5 ਸਾਲ ਦੀ ਹੁੰਦੀ ਆ।
ਥਣ ਥੁਣ ਦੇਖ, ਆ ਦੇਖ, ਲੇਵਾ ਲੂਵਾ ਦੇਖ ਕੱਟੀ ਦਾ, ਦੇਖ
ਲੈ ਕੇ ਭਲਾ ਗੇੜਾ। ਮੈਂ ਕਰ ਦਿੰਦਾ ਕੋਈ ਗੱਲ ਨਹੀਂ। ਇੱਥੋਂ ਦੇਖੋ ਜੀ, ਥਣ ਚਾਰ ਹੈ, ਬੱਕਰੀ ਫੋਰਸ਼ਾਂ ਕੋਈ ਨਹੀਂ ਗੀ, ਸੋਹਣੇ ਗੈਲ ਵਿੱਚ ਲੱਗਿਆ ਬਾਕੀ।
ਬਾਹਲਾ ਸੋਹਣਾ ਥਣ ਥੁਣ ਦੇਖ, ਐ ਠੰਡੀ, ਐ ਨਹੀਂ ਕੋਈ ਗੱਲ ਕਿਰਾ। ਹੁਣ ਨਾ ਉਹ ਕਰਦੇ ਆ, ਕੱਲੀ ਜੀ ਰਹਿ ਗਈ ਨਾ, ਕੱਟੀਆਂ ਦੇ ਨਾਲ ਦੋ ਹੋਰ ਸੀਗੀਆਂ, ਉਹ ਵਿਕ ਗਈਆਂ।
ਲੈ ਕਰ ਗੇੜਾ ਕਢਾ ਥੋੜਾ। ਇਹ ਤਾਂ ਇਹ ਕੱਲੀ ਰਹਿ ਗਈ ਨਾ, ਬਾਕੀ ਉਮਰ ਨਿਆਣੀ ਆ ਇਹਦੀ, ਇਹ ਸ਼ਰਾਰਤਾਂ ਕਰਨ ਵਾਲੀ ਉਮਰ ਹੀ ਇਹਦੀ ਤਾਂ ਹਜੇ ਇਹ।
ਹਾਂ, ਮੇਨ ਗੱਲ ਤਾਂ ਇਹ ਆ।
ਲੈ ਮੈਂ ਤੁਸੀਂ ਕੋਲ ਆ ਕੇ ਦੇਖੋ ਨਾ, ਤੁਹਾਨੂੰ ਵੀਡੀਓ ਨਾਲੋਂ 19 ਦੀ 21 ਨਜ਼ਰ ਆਊਗੀ ਕੱਟੀ, ਪੂਰੀ ਫੁੱਲ ਸ਼ੌਕੀਨ ਆ ਗਈ।
ਲੈ,
ਠੀਕ ਹੈ। ਤੇ
ਇਹੋ ਜਿਹੀਆਂ ਕੱਟੀਆਂ ਮਿਲਦੀਆਂ ਨਹੀਂ ਜੀ, ਜਿਹੜੇ ਬੰਦੇ ਨੇ ਫਾਰਮ ਤੇ ਕੰਮ ਕਰਨਾ ਬਰੀਡ ਤੇ ਨਾ।
ਬਾਕੀ ਚੰਗੀ ਹੈ ਕੱਟੀ ਤੇਰੀ ਯਾਰ, ਕੋਈ ਐ ਮਾੜੀ ਗੱਲ ਨਹੀਂ ਹੈ ਵੀ,
ਲੈ
ਸਹੀ ਆ, ਚੰਗੀ ਆ ਕੱਟੀ, ਪੂਰਾ ਕੱਦ ਕਾਠ ਪੂਰਾ ਫੁੱਲ ਹੈ। ਤੇ ਆਹ ਬਾਕੀ ਜਿਹੜੀ ਮੇਨ ਗੱਲ ਯਾਰ, ਪੁੱਠੇ ਪੱਠੇ ਦੀ ਚੌੜਾਈ ਆ, ਤੁਸੀਂ ਇਹ ਚੈੱਕ ਕਰੋ, ਬਹੁਤ ਜ਼ਿਆਦਾ ਚੌੜਾਈ ਹੈ ਕੱਟੀ ਦੀ।
ਚਾ ਇੱਥੋਂ ਲੈ ਜਾ ਇੱਥੋਂ ਤੱਕ ਜਮਾ ਇੱਕੋ ਜਿਹੀ ਪਈ ਆ ਕੱਟੀ ਦੇਖ, ਲੈ ਚਗਾਠਾ ਦੇਖ ਕੱਟੀ ਦਾ ਦੇਖ, ਜਿਹੜੇ ਹਿਸਾਬ ਨਾਲ ਉਮਰ ਦੇ ਹਿਸਾਬ ਨਾਲ ਨਾ।
ਹਾਂ ਸਹੀ ਗੱਲ ਆ। ਸੋਹਣੀ ਆ ਕੱਟੀ। ਠੀਕ ਹੈ, ਠੀਕ ਹੈ। ਤੇ ਰੇਟ ਰੂਟ ਫਿਰ ਇਹਦਾ ਕਿਵੇਂ ਕਰਨਾ?
ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰਨਾ?
ਹਾਂ, ਫੋਨ ਤੇ ਕਰਾਂਗੇ ਜੀ।
ਠੀਕ ਹੈ, ਜਾਇਜ਼ ਹੀ ਹੋਊਗਾ।
ਜਾਇਜ਼ ਜਾਇਜ਼ ਜੀ, ਜਾਇਜ਼ ਤਾਂ ਵੈਸੇ ਬਰੀਡ ਦੇ ਹਿਸਾਬ ਨਾਲ ਤੁਸੀਂ ਆਪ ਹੀ ਆਪ ਬੰਦਾ ਆਈਡੀਆ ਲਾ ਲੇ, ਠੀਕ ਆ। ਵੈਸੇ ਉਹ ਫੋਨ ਤੇ ਰੇਟ ਕਰਾਂਗੇ ਜੀ ਆਪਾਂ ਜੀ।
ਠੀਕ ਹੈ, ਠੀਕ ਹੈ। ਲੈ ਭਰਾ, 1.5 ਸਾਲ ਦੀ ਕੱਟੀ, ਜਿਹਨੂੰ ਆਈ ਪਸੰਦ ਬਾਈ ਨਾਲ ਕਰ ਲਿਓ ਸੰਪਰਕ। ਪਿੰਡ ਬਾਈ ਦਾ ਰਾਈ ਆ, ਤੇ ਮੋਬਾਈਲ ਨੰਬਰ 9888224013 ਬਾਈ ਦਾ ਸੰਪਰਕ ਨੰਬਰ ਹੈ। ਧੰਨਵਾਦ ਜੀ।